ਇਹ ਮਿੱਤਰ ਦਾ ਕਿਸੇ ਦਾ ਕਮੈਂਟ ਵੀ ਸੀ, ਆਪਾਂ ਹੋਲਡ ਰੱਖਿਆ ਸੀਗਾ। ਦਿੱਲੀ ਦੇ ਵਿੱਚ ਕਹਿੰਦੇ ਵੀ ਜਿਹੜਾ 15 ਸਾਲਾਂ ਤੋਂ ਵਾਹਨ ਜਿਹੜਾ ਪਹਿਲਾਂ ਕੋਈ ਵਹੀਕਲ ਪੁਰਾਣਾ ਹੋ ਜਾਂਦਾ ਸੀ, ਬੰਦ ਹੋ ਜਾਂਦਾ ਸੀ, ਉਹਦੇ 'ਚ ਸੁਪਰੀਮ ਕੋਰਟ ਨੇ ਕਿਹਾ ਕਿ ਕੋਈ ਅਜੇ ਕਾਰਵਾਈ ਨਹੀਂ ਹੋਏਗੀ ਉਸ 'ਤੇ। ਉਹਦੇ 'ਚ ਲੋਕਾਂ ਨੂੰ ਇੱਕ ਤੇ ਰਾਹਤ ਚਲੋ ਖਬਰ ਸੁਣ ਕੇ ਮਿਲੀ ਹੈ, ਹੋਰ ਕੀ ਫਾਇਦਾ ਹੋ ਸਕਦਾ ਲੋਕਾਂ ਨੂੰ ਇਹਦੇ ਵਿੱਚ?
ਵੇਖੋ ਜੀ, NGT ਵਾਲਾ ਮਸਲਾ ਸੀ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਫੈਸਲਾ ਲਿਆ ਸੀਗਾ ਕਿ ਉਹ ਤੇ ਇਹਨਾਂ ਨੇ ਵਾਪਸ ਕਰ ਲਿਆ ਸੀਗਾ, ਤੁਹਾਨੂੰ ਯਾਦ ਹੋਣਾ।
ਜੀ ਜੀ।
ਉਹਨਾਂ ਨੇ ਵੀ ਮੈਨੂੰ ਲੱਗਦਾ ਕਿ ਮਾਨ ਸਾਹਿਬ ਹੋਰਾਂ ਨਾਲ ਸ਼ਰਤ ਰੱਖ ਲਈ ਹੈ ਕਿ ਵੇਖਦੇ ਕਿ ਯੂ ਟਰਨ ਜ਼ਿਆਦਾ ਕੌਣ ਮਾਰਦਾ ਵਾ।
ਜੀ।
ਤੇ ਦੂਜੇ ਪਾਸੇ ਜਿਹੜਾ ਇਹ ਮਸਲਾ ਸੀ, ਇਹ NGT ਦਾ ਸੀਗਾ। NGT ਨੇ ਮਤਲਬ ਸ਼ਾਇਦ ਕਿਹਾ ਸੀਗਾ ਕਿ 15 ਸਾਲ ਪੁਰਾਣੀਆਂ ਗੱਡੀਆਂ, ਤਾਂ ਉਹਦੇ 'ਚ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਸ਼ਾਇਦ ਪੈਟਰੋਲ ਵਾਲੀ 15 ਤੇ 10 ਸਾਲ ਪੁਰਾਣੀ, ਨਹੀਂ ਪੈਟਰੋਲ ਵਾਲੀ 10, ਡੀਜ਼ਲ ਵਾਲੀ 10 ਸਾਲ ਤੇ ਪੈਟਰੋਲ ਵਾਲੀ 15 ਸਾਲ ਗੱਡੀ, ਇਹਨਾਂ ਨੇ ਕਹਿ ਦਿੱਤਾ ਕਿ ਬਈ ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਚੱਲਣ ਨਹੀਂ ਦਿਆਂਗੇ।
ਹੂੰ। ਹਾਂਜੀ। ਹੂੰ।
ਤਾਂ ਫਿਰ ਉਹਦੇ ਤੇ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਜ਼ਬਤੀ ਵਗੈਰਾ ਨਹੀਂ ਹੋ ਸਕਦੀ, ਸਜ਼ਾਯੋਗ ਜਿਹੜਾ ਹੈ ਉਹ ਇਹਨੂੰ ਨਹੀਂ ਬਣਾਇਆ ਜਾ ਸਕਦਾ, ਗੱਡੀਆਂ ਚੱਲਦੀਆਂ ਰਹਿਣਗੀਆਂ।
ਹੂੰ।
ਤਾਂ ਕੁੱਲ ਮਿਲਾ ਕੇ ਇਹਨਾਂ ਨੂੰ ਇੱਕ ਰਾਹਤ ਮਿਲ ਗਈ ਆ ਜਿਹੜੇ ਉੱਥੇ ਪੁਰਾਣੇ ਸਾਧਨਾਂ ਦੇ ਮਾਲਕ ਆ।
ਜੀ। ਹੂੰ ਹੂੰ।
ਬਾਕੀ ਦੇਖੋ, ਮੈਨੂੰ ਬਈ ਇੱਕ ਗੱਲ ਜਿਹੜੀ ਹੈ ਨਾ ਉਹ ਸਮਝ ਨਹੀਂ ਆਉਂਦੀ ਕਿ ਜਿਸ ਮੁਲਕ ਦੇ ਵਿੱਚ ਜਿਹੜੀ ਆਪਾਂ ਆਟੋ ਇੰਡਸਟਰੀ ਦੇਖਦੇ, ਵੈਸੇ ਆਟੋਮੋਬਾਈਲ ਇੰਡਸਟਰੀ ਹੁੰਦੀ ਆ, ਉਹ 'ਤੇ ਇੰਨੀ ਮੰਦੀ ਆ ਕਿ ਇਨਵੈਂਟਰੀ ਬੋਲਦੇ ਆ ਸ਼ਾਇਦ, ਕਿ ਇਨਵੈਂਟਰੀ ਬੋਲਦੇ ਆ, ਇਹਨੂੰ ਥੋੜ੍ਹਾ ਦੇਖ ਲੈਣਾ, ਇਨਵੈਂਟਰੀ ਹੁੰਦੀ ਆ ਸ਼ਾਇਦ, ਜਿਹੜਾ ਮਤਲਬ ਕਿ ਸਟਾਕ ਜਿਹਾ ਖੜ੍ਹਾ ਹੁੰਦਾ ਆ।
ਹਾਂਜੀ। ਜੀ। ਹੂੰ।
ਤੁਸੀਂ ਸ਼ੋਰੂਮਾਂ 'ਚ ਜਾਂਦੇ ਹੋ, ਕਾਰਾਂ ਨਹੀਂ ਖਲੋਤੀਆਂ ਹੁੰਦੀਆਂ, ਇਹ ਸਰ 69 69 ਦਿਨ 'ਤੇ ਪਹੁੰਚੀ ਪਈ ਆ, ਜਿਹੜੀ ਕਿ 24 ਤੋਂ ਵੱਧ ਨਹੀਂ ਹੋਣੀ ਚਾਹੀਦੀ, ਮਤਲਬ ਕਿ ਡਿਮਾਂਡ ਹੈ ਨਹੀਂ।
ਹਾਂਜੀ ਹਾਂਜੀ। ਹੂੰ। ਜੀ। ਹੂੰ।
ਔਰ ਕਮਾਲ ਦੀ ਗੱਲ ਆ, ਮੈਂ ਅੱਗੇ ਵੀ ਤੁਹਾਨੂੰ ਮਿਸਾਲ ਦੇਣਾ ਹੁੰਦਾ, ਤੁਸੀਂ ਫੋਰਚੂਨਰ ਗੱਡੀ ਵਾਲੇ ਤੋਂ ਪੁੱਛ ਲਓ ਕਿਸੇ ਤੋਂ, ਉਹ ਕਹੇਗਾ ਕਿ ਇੰਨੀ ਬੁਕਿੰਗ ਸੀ।
ਜੀ ਜੀ।
ਥਾਰ ਵਾਲੇ ਤੋਂ ਪੁੱਛ ਲਓ, ਇੰਨੀ ਬੁਕਿੰਗ ਸੀਗੀ। ਸਕਾਰਪੀਓ ਵਾਲੇ ਤੋਂ ਪੁੱਛ ਲਓ, ਇੰਨੀ ਬੁਕਿੰਗ ਹੈ।
ਹੂੰ।
ਪਰ ਜਿਹੜੀ ਆਮ ਬੰਦੇ ਦੀ ਗੱਡੀ ਹੈ, ਮੇਰੇ ਵਰਗੇ ਮਾਤੜ ਦੀ, ਕੋਈ 8 ਲੱਖ ਦੀ, 6 ਲੱਖ ਦੀ, 10 ਲੱਖ ਦੀ, ਉਹਦੀ ਸੈਲਿੰਗ, ਉਹ ਤੁਸੀਂ ਜਾਓ ਕਰ, ਉਹ ਲੋਨ ਵੀ ਘਰੇ ਕਰਨ ਆ ਜਾਂਦੇ ਨੇ ਸਭ, ਕਿ ਉੱਥੇ ਬੈਠੇ ਬੈਠੇ ਸਭ ਗੱਡੀ ਦੀ ਚਾਬੀ ਤੁਹਾਨੂੰ ਫੜਾ ਕੇ ਉਹ ਚਾਬਾ ਜਿਹਾ ਦਿੰਦੇ ਆ ਜਿਹੜਾ ਉਹ ਛਾਬੇ ਜਿੱਡਾ, ਕਿ ਉਹ ਫੋਟੋ ਕਰਾ ਕੇ ਤੇ ਤੁਹਾਨੂੰ, ਮਤਲਬ ਕਿ ਸਰ ਇਹੋ ਜਿਹੀ ਹਾਲਤ ਬਣੀ ਪਈ ਆ ਸਾਡੇ, ਬਹੁਤ ਮੰਦਾ ਹਾਲ ਆ।
ਜੀ ਜੀ। ਕਰਨ ਆ ਜਾਂਦੇ, ਬਿਲਕੁਲ ਬਿਲਕੁਲ। ਹੂੰ। ਆਹੋ, ਫੋਟੋ ਜਿਹੜੀ ਲੈ ਕੇ ਖੁਸ਼ ਹੋ ਜਾਂਦਾ ਬੰਦਾ। ਜੀ ਜੀ।
ਤੇ ਦੂਜੇ ਪਾਸੇ ਯਾਨੀ ਮਿਡਲ ਕਲਾਸ ਜਿਹੜਾ ਉਹ ਤੇਜ਼ੀ ਨਾਲ ਮਤਲਬ ਕਿ ਖਿਸਕ ਕੇ ਲੋਅਰ ਮਿਡਲ ਚ ਆ ਰਿਹਾ ਔਰ ਲੋਅਰ ਮਿਡਲ ਹੋਰ ਗਰੀਬ ਹੋ ਰਿਹਾ ਹੈ।
ਲੋਅਰ ਮਿਡਲ ਚ। ਜੀ।
ਉਸ ਦੌਰ ਦੇ ਵਿੱਚ ਤੁਸੀਂ ਆ ਜਿਹੜੀਆਂ ਗੱਲਾਂ ਯਾਰ ਕਰਕੇ ਤੇ ਮਾਰਨਾ ਲੋਕਾਂ ਨੂੰ, 5 ਸਾਲ ਪੁਰਾਣੀ, 10 ਸਾਲ ਪੁਰਾਣੀ, ਕੀ ਮਤਲਬ ਕਿ ਪ੍ਰਦੂਸ਼ਣ ਹੈ ਜੀ।
ਹੂੰ।
ਸਭ ਤੋਂ ਜ਼ਿਆਦਾ ਪ੍ਰਦੂਸ਼ਣ ਤੁਹਾਡਾ ਆ ਜਿਹੜਾ ਇਹਦਾ ਲਾਣਾ ਬਾਣਾ ਹੈਗਾ ਨਾ ਅੰਬਾਨੀਆਂ ਅਡਾਨੀਆਂ ਦਾ, ਇਹ ਜ਼ਿਆਦਾ ਕਰਦੇ ਆ ਹੈ।
ਹੂੰ ਜੀ।
ਤੋ ਇਹਨਾਂ ਵਾਸਤੇ ਅਡਾਨੀ ਦਾ ਜਿਹੜਾ ਪਾਵਰ ਸੈਕਟਰ ਆ, ਸੁਣੋ ਮੇਰੀ ਗੱਲ, ਇਹਦੇ ਵਾਸਤੇ ਇੱਕ ਪੈਰਾਮੀਟਰ ਸੈੱਟ ਹੋਇਆ ਕਿ ਜਿਹੜੀ ਕਾਰਬਨ ਡਾਈਆਕਸਾਈਡ ਹੁੰਦੀ ਆ ਕਿ ਉਹ ਇੰਨੀ ਵੀ ਉਹ ਪੈਮਾਨਾ ਸੈੱਟ ਕੀਤਾ ਔਰ ਉਹ ਕੌਮਾਂਤਰੀ ਪੱਧਰ ਦਾ ਮਸਲਾ ਸੀਗਾ।
ਜੀ। ਜੀ।
ਇਹਨਾਂ ਨੇ ਕੀ ਕੀਤਾ ਕਿ ਉਹ ਜੋ ਮਿਨੀਮਮ ਸਟੈਂਡਰਡ ਸੀ ਉਹ ਹੀ ਵਧਾਤਾ ਜਾ ਕੇ।
ਹੂੰ ਕਰ ਲਓ।
ਕਹਿੰਦੇ ਨਾ ਅਡਾਨੀ ਨੂੰ ਜੇ ਸੱਜਣ ਨੂੰ ਤਕਲੀਫ ਪਹੁੰਚ ਗਈ, ਸੱਜਣ ਰਾਜੀ ਹੋ ਜਾਵੇ ਤਾਂ ਬਸ ਸੱਜਣ ਰਾਜੀ ਰਹਿਣਾ ਚਾਹੀਦਾ, ਦੁਨੀਆ ਭਾੜ 'ਚ ਜਾਵੇ।
ਹੂੰ ਜੀ।
ਗੱਲ ਇਹ ਹੈ ਕਿ ਆ ਬਿਲਕੁਲ ਸਾਹਿਬ, ਗੱਲ ਇਹ ਆ ਕਿ ਜਨਾਬ ਅਸਲ ਦੇ ਵਿੱਚ ਕਹਾਣੀ ਇਹੋ ਆ ਕਿ ਗੱਡੀਆਂ ਯਾਰ ਠੀਕ ਆ ਵੀ ਚਲੋ ਪ੍ਰਦੂਸ਼ਣ ਦੀ ਸਮੱਸਿਆ ਹੋ ਸਕਦੀ ਆ, ਪਰ ਹੁਣ ਲੋਕਾਂ ਨੂੰ ਮਾਰ ਨਾ ਲਿਆ ਤੁਸੀਂ, ਜਾਂ ਤੇ ਆਮਦਨ ਵਧਾਓ ਨਾ ਕਿ ਗੱਡੀ ਅਗਲਾ ਆਸਾਨੀ ਦੇ ਨਾਲ ਉਹਨੂੰ ਸਕ੍ਰੈਪ ਕਰਕੇ ਆਸਾਨੀ ਦੇ ਨਾਲ ਲੈ ਲਵੇ, ਉਹਦੇ ਕੋਲ ਗੁੰਜਾਇਸ਼ ਹੋਵੇ, ਉਹਨੂੰ ਵੀ ਹੋਵੇ ਯਾਰ ਮਰੂਤੀ ਚਲਾਈ ਫਿਰਦਾ, ਜੈਨ ਭਜਾਈ ਫਿਰਦਾ ਤੇ ਚੱਲ ਮੇਰੇ ਕੋਲੇ ਆ ਗਈ ਆ ਗੱਡੀ ਆ ਹੁਣ ਕੀ ਬਰੈਜ਼ਾ ਕਰੈਟਾ ਫਲਾਣੀ ਆ ਵੈਨਿਊ ਆ ਥੋੜਾ ਅਪਗ੍ਰੇਡ ਹੋ ਜਾਵੇ।
ਅੱਖ ਮੇਰੇ ਯਾਰ ਦੀ ਦੁਖੇ ਵਾਲਾ ਕੰਮ ਹੈ ਵੀ ਉੱਧਰ ਨਹੀਂ ਦੁੱਖ ਹੋਣਾ ਚਾਹੀਦਾ। ਜੀ। ਬਿਲਕੁਲ, ਆਪ ਹੀ ਨਵੀਂ ਲੈ ਲੇ। ਜੀ। ਹੂੰ <laughs> ਆ ਥੋੜਾ ਜਿਹਾ ਅਗਲਾ ਹਰੇਕ ਬੰਦੇ ਨੂੰ ਹੁੰਦਾ ਚਾਅ ਤੇ, ਪਰ ਮਜਬੂਰੀਆਂ ਨੇ ਹਨਾ, ਹਰੇਕ ਬੰਦਾ ਨਹੀਂ ਸੈੱਟ ਹੋ ਸਕਦਾ। ਨਿੱਕ ਜੀ, ਬਹੁਤ ਬਹੁਤ ਸ਼ੁਕਰੀਆ ਭਰਾ ਤੁਹਾਡਾ, ਮਿਹਰਬਾਨੀ। ਕੰਮ ਕਰਦੇ ਕਰਦੇ ਤੁਸੀਂ ਸੁਣਦੇ ਹੋ, ਨਾਲ ਨਾਲ ਕੋਈ ਡਰਾਈਵਿੰਗ ਕਰ ਰਿਹਾ, ਕੋਈ ਆਪਣੇ ਕੰਮ ਕਾਰ ਕਰ ਰਿਹਾ।